ਧਰਤੀ ਦੇ ਨਾਲ ਟ/ਕ/ਰਾ/ਉ/ਣ ਵਾਲਾ ਹੈ ਸੋਲਰ ਤੂ/ਫਾ/ਨ, ਜਿਸ ਦਾ ਖਤਰਾ ਦੱਸਿਆ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਵਿਗਿਆਨੀਆਂ ਨੇ ਸੋਲਰ ਤੂ/ਫਾ/ਨ ਦੀ ਚੇਤਾਵਨੀ ਜਾਰੀ ਕੀਤੀ ਹੈ। ਵਿਗਿਆਨੀਆਂ ਦਾ ਮੰਨਣਾ ਹੈ ਕਿ ਇੱਕ ਵੱਡਾ ਸੋਲਰ ਤੂ/ਫਾ/ਨ ਧਰਤੀ ਨਾਲ ਟ/ਕ/ਰਾ/ਉ/ਣ ਵਾਲਾ ਹੈ। ਇਸ ਕਾਰਨ ਧਰਤੀ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਦੇਖਿਆ ਜਾ ਸਕਦਾ ਹੈ। ਤੂਫਾਨ ਨਾਲ ਇਲੈਕਟ੍ਰੋਨਿਕਸ ਉਪਕਰਨ ਜਿਵੇਂ ਕਿ ਮੋਬਾਈਲ, ਕੰਪਿਊਟਰ ਅਤੇ ਸੰਚਾਰ ਪ੍ਰਣਾਲੀ ਨੂੰ ਸਭ ਤੋਂ ਵੱਧ ਪ੍ਰਭਾਵਿਤ ਹੋ ਸਕਦੇ ਨੇ। ਵਿਗਿਆਨੀਆਂ ਨੇ ਇਸ ਨੂੰ ਲੈ ਕੇ ਇੱਕ ਚੇਤਾਵਨੀ ਜਾਰੀ ਕੀਤੀ ਹੈ। ਉਹਨਾਂ ਦਾ ਮੰਨਣਾ ਹੈ ਕਿ ਸੋਲਰ ਤੂਫਾਨ ਸਭ ਤੋਂ ਵੱਡਾ ਹੈ, ਧਰਤੀ ਦੇ ਨਾਲ ਟ/ਕ/ਰਾ/ਉ/ਣ ਵਾਲਾ ਹੈ। ਇਸ ਕਾਰਨ ਧਰਤੀ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਦੇਖਿਆ ਜਾ ਸਕਦਾ ਹੈ। ਦੱਸ ਦਈਏ ਕਿ ਭਾਰਤ ਸੂਰਜ ਦੀ ਮੈਪਿੰਗ ਅਤੇ ਲਦਾਖ ਤੋਂ ਭਾਰਤ ਉੱਤੇ ਸੂਰਜ ਦੀ ਗਤੀਵਿਧੀਆਂ ਦੀ ਨਿਗਰਾਨੀ ਕਰਦਾ ਹੈ। ਕਿ ਇਸ ਦਾ ਅਸਰ ਭਾਰਤ ਤੇ ਵੀ ਪਵੇਗਾ, ਇਹ ਜਾਣਨਾ ਜ਼ਰੂਰੀ ਹੈ। ਵਿਗਿਆਨੀਆਂ ਨੇ ਕਿਹਾ ਕਿ ਅਕਤੂਬਰ 2024 ਦੀ ਸ਼ੁਰੂਆਤ ਧਮਾਕੇਦਾਰ ਤਰੀਕੇ ਨਾਲ ਹੋਈ। ਸੂਰਜ ਦੀ ਸਤ੍ਹਾ ਤੋਂ ਦੋ ਵੱਡੇ ਸੂਰਜ ਦੀ ਫਲੇਅਰ ਫਟੇ। ਇਹਨਾਂ ਨੂੰ CME ਕਿਹਾ ਜਾਂਦਾ ਹੈ, ਜੋ ਸਿੱਧੇ ਧਰਤੀ ਦੇ ਵੱਲ ਵਧੇ ਹਨ। ਵਿਗਿਆਨੀਆਂ ਨੇ ਇਹਨਾਂ ਨੂੰ X7 ਅਤੇ X9 ਦਾ ਨਾਂ ਦਿੱਤਾ ਹੈ। ਇਹ ਸੋਲਰ ਫਲੇਅਰਸ ਬਹੁਤ ਮਹੱਤਵਪੂਰਨ ਹਨ। X9 flares ਪਿਛਲੇ 7 ਸਾਲਾਂ 'ਚ ਸੂਰਜ ਤੋਂ ਫਟਣ ਵਾਲਾ ਸਭ ਤੋਂ ਸ਼ਕਤੀਸ਼ਾਲੀ ਫਲੇਅਰ ਹੈ। ਇਹ ਦੱਖਣੀ ਅਟਲਾਂਟਿਕ ਅਤੇ ਅਫਰੀਕਾ ਦੇ ਕੁਝ ਹਿੱਸਿਆਂ ਦੇ ਵਿੱਚ ਅਸਥਾਈ ਸੰਚਾਰ ਬਲੈਕਆਊਟ ਦਾ ਕਾਰਨ ਵੀ ਬਣ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਸੌਰ ਤੂਫਾਨ ਸੂਰਜ ਦੁਆਰਾ ਸੂਰਜੀ ਸਿਸਟਮ ਦੇ ਵਿੱਚ ਸ਼ੁਰੂ ਕੀਤੇ ਕਣਾਂ, ਊਰਜਾ, ਚੁੰਬਕੀ ਖੇਤਰਾਂ ਅਤੇ ਪਦਾਰਥਾਂ ਦਾ ਅਚਾਨਕ ਵਿਸਫੋਟ ਹੈ। ਆਉਣ ਵਾਲਾ ਸਮੁੰਦਰੀ ਤੂਫਾਨ ਦੂਰਸੰਚਾਰ ਸੈਟੇਲਾਈਟ ਵਿੱਚ ਵਿਘਨ ਪਾ ਸਕਦਾ ਹੈ। ਭਾਰਤੀ ਵਿਗਿਆਨੀ ਇਸ 'ਤੇ ਨਜ਼ਰ ਰੱਖ ਰਹੇ ਨੇ। ਭਾਰਤੀ ਪੁਲਾੜ ਖੋਜ ਸੰਗਠਨ ਦੇ ਮਾਹਿਰਾਂ ਨੇ ਕਿਹਾ ਹੈ ਕਿ ਉਹਨਾਂ ਨੇ ਭਾਰਤੀ ਉਪਗ੍ਰਹਿ ਸੰਚਾਲਕਾਂ ਨੂੰ ਸਾਰੀਆਂ ਸਾਵਧਾਨੀਆਂ ਵਰਤਣ ਲਈ ਕਿਹਾ ਹੈ। ਅਗਲੇ ਕੁਝ ਦਿਨ ਧਰਤੀ ਦੇ ਲਈ ਅਹਿਮ ਹਨ, ਕਿਉਂਕਿ ਤੂਫਾਨ ਨੀਲੇ ਗ੍ਰਹਿ ਵੱਲ ਵਧ ਰਿਹਾ ਹੈ। ਸਪੇਸ ਵੈਦਰ ਵੈਬਸਾਈਟ ਅਤੇ ਬਹੁਤ ਸਾਰੇ ਮਾਹਰ ਮੰਨਦੇ ਹਨ ਕਿ X9 CME ਤੋਂ ਸੂਰਜੀ ਕਣ ਧਰਤੀ ਦੇ ਨਾਲ ਟਕਰਾ ਸਕਦੇ ਨੇ। ਇਸ ਹਫ਼ਤੇ ਦੇ ਅੰਤ ਦੇ ਵਿੱਚ ਮੈਗਨੇਟੋਸਫੀਅਰ ਵਿੱਚ ਇੱਕ ਵੱਡੇ ਤੂਫਾਨ ਦੇ ਆਉਣ ਦੀ ਸੰਭਾਵਨਾ ਹੈ। ਇਸ ਤੂਫਾਨ ਨੂੰ ਜੀਓਮੈਗਨੈਟਿਕ ਤੂਫਾਨ ਜਾਂ ਤੂਫਾਨ G3 ਕਿਹਾ ਜਾਂਦਾ ਹੈ। G3 ਤੂਫਾਨ ਧਰਤੀ ਦੇ ਚੱਕਰ ਕੱਟਣ ਵਾਲੇ ਉਪਗ੍ਰਹਿਾਂ ਵਿੱਚ ਮਾਮੂਲੀ ਵਿਘਨ ਪਾ ਸਕਦਾ ਹੈ ਅਤੇ ਘੱਟ ਬਾਰੰਬਾਰਤਾ ਵਾਲੇ ਰੇਡੀਓ ਅਤੇ ਨੈਵੀਗੇਸ਼ਨ ਪ੍ਰਣਾਲੀਆਂ ਲਈ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਧਰਤੀ ਦੇ ਨਾਲ ਟ/ਕ/ਰਾ/ਉ/ਣ ਵਾਲਾ ਹੈ ਸੋਲਰ ਤੂਫਾਨ, ਜਿਸ ਦਾ ਖਤਰਾ ਦੱਸਿਆ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਵਿਗਿਆਨੀਆਂ ਨੇ ਸੋਲਰ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਹੈ। ਵਿਗਿਆਨੀਆਂ ਦਾ ਮੰਨਣਾ ਹੈ ਕਿ ਇੱਕ ਵੱਡਾ ਸੋਲਰ ਤੂਫਾਨ ਧਰਤੀ ਨਾਲ ਟ/ਕ/ਰਾ/ਉ/ਣ ਵਾਲਾ ਹੈ। ਇਸ ਕਾਰਨ ਧਰਤੀ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਦੇਖਿਆ ਜਾ ਸਕਦਾ ਹੈ।
ਤੂਫਾਨ ਨਾਲ ਇਲੈਕਟ੍ਰੋਨਿਕਸ ਉਪਕਰਨ ਜਿਵੇਂ ਕਿ ਮੋਬਾਈਲ, ਕੰਪਿਊਟਰ ਅਤੇ ਸੰਚਾਰ ਪ੍ਰਣਾਲੀ ਨੂੰ ਸਭ ਤੋਂ ਵੱਧ ਪ੍ਰਭਾਵਿਤ ਹੋ ਸਕਦੇ ਨੇ। ਵਿਗਿਆਨੀਆਂ ਨੇ ਇਸ ਨੂੰ ਲੈ ਕੇ ਇੱਕ ਚੇਤਾਵਨੀ ਜਾਰੀ ਕੀਤੀ ਹੈ। ਉਹਨਾਂ ਦਾ ਮੰਨਣਾ ਹੈ ਕਿ ਸੋਲਰ ਤੂਫਾਨ ਸਭ ਤੋਂ ਵੱਡਾ ਹੈ, ਧਰਤੀ ਦੇ ਨਾਲ ਟਕਰਾਉਣ ਵਾਲਾ ਹੈ। ਇਸ ਕਾਰਨ ਧਰਤੀ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਦੇਖਿਆ ਜਾ ਸਕਦਾ ਹੈ। ਦੱਸ ਦਈਏ ਕਿ ਭਾਰਤ ਸੂਰਜ ਦੀ ਮੈਪਿੰਗ ਅਤੇ ਲਦਾਖ ਤੋਂ ਭਾਰਤ ਉੱਤੇ ਸੂਰਜ ਦੀ ਗਤੀਵਿਧੀਆਂ ਦੀ ਨਿਗਰਾਨੀ ਕਰਦਾ ਹੈ। ਕਿ ਇਸ ਦਾ ਅਸਰ ਭਾਰਤ ਤੇ ਵੀ ਪਵੇਗਾ, ਇਹ ਜਾਣਨਾ ਜ਼ਰੂਰੀ ਹੈ। ਵਿਗਿਆਨੀਆਂ ਨੇ ਕਿਹਾ ਕਿ ਅਕਤੂਬਰ 2024 ਦੀ ਸ਼ੁਰੂਆਤ ਧਮਾਕੇਦਾਰ ਤਰੀਕੇ ਨਾਲ ਹੋਈ। ਸੂਰਜ ਦੀ ਸਤ੍ਹਾ ਤੋਂ ਦੋ ਵੱਡੇ ਸੂਰਜ ਦੀ ਫਲੇਅਰ ਫਟੇ। ਇਹਨਾਂ ਨੂੰ CME ਕਿਹਾ ਜਾਂਦਾ ਹੈ, ਜੋ ਸਿੱਧੇ ਧਰਤੀ ਦੇ ਵੱਲ ਵਧੇ ਹਨ। ਵਿਗਿਆਨੀਆਂ ਨੇ ਇਹਨਾਂ ਨੂੰ X7 ਅਤੇ X9 ਦਾ ਨਾਂ ਦਿੱਤਾ ਹੈ। ਇਹ ਸੋਲਰ ਫਲੇਅਰਸ ਬਹੁਤ ਮਹੱਤਵਪੂਰਨ ਹਨ। X9 flares ਪਿਛਲੇ 7 ਸਾਲਾਂ 'ਚ ਸੂਰਜ ਤੋਂ ਫਟਣ ਵਾਲਾ ਸਭ ਤੋਂ ਸ਼ਕਤੀਸ਼ਾਲੀ ਫਲੇਅਰ ਹੈ। ਇਹ ਦੱਖਣੀ ਅਟਲਾਂਟਿਕ ਅਤੇ ਅਫਰੀਕਾ ਦੇ ਕੁਝ ਹਿੱਸਿਆਂ ਦੇ ਵਿੱਚ ਅਸਥਾਈ ਸੰਚਾਰ ਬਲੈਕਆਊਟ ਦਾ ਕਾਰਨ ਵੀ ਬਣ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਸੌਰ ਤੂਫਾਨ ਸੂਰਜ ਦੁਆਰਾ ਸੂਰਜੀ ਸਿਸਟਮ ਦੇ ਵਿੱਚ ਸ਼ੁਰੂ ਕੀਤੇ ਕਣਾਂ, ਊਰਜਾ, ਚੁੰਬਕੀ ਖੇਤਰਾਂ ਅਤੇ ਪਦਾਰਥਾਂ ਦਾ ਅਚਾਨਕ ਵਿਸਫੋਟ ਹੈ। ਆਉਣ ਵਾਲਾ ਸੂਰਜੀ ਤੂਫਾਨ ਦੂਰਸੰਚਾਰ ਸੈਟੇਲਾਈਟ ਵਿੱਚ ਵਿਘਨ ਪਾ ਸਕਦਾ ਹੈ। ਭਾਰਤੀ ਵਿਗਿਆਨੀ ਇਸ 'ਤੇ ਨਜ਼ਰ ਰੱਖ ਰਹੇ ਨੇ। ਭਾਰਤੀ ਪੁਲਾੜ ਖੋਜ ਸੰਗਠਨ ਦੇ ਮਾਹਿਰਾਂ ਨੇ ਕਿਹਾ ਕਿ ਉਹਨਾਂ ਨੇ ਭਾਰਤੀ ਉਪਗ੍ਰਹਿ ਸੰਚਾਲਕਾਂ ਨੂੰ ਸਾਰੀਆਂ ਸਾਵਧਾਨੀਆਂ ਵਰਤਣ ਲਈ ਕਿਹਾ ਹੈ। ਅਗਲੇ ਕੁਝ ਦਿਨ ਧਰਤੀ ਦੇ ਲਈ ਅਹਿਮ ਹਨ, ਕਿਉਂਕਿ ਤੂਫਾਨ ਨੀਲੇ ਗ੍ਰਹਿ ਵੱਲ ਵਧ ਰਿਹਾ ਹੈ। ਸਪੇਸ ਵੈਦਰ ਵੈਬਸਾਈਟ ਅਤੇ ਬਹੁਤ ਸਾਰੇ ਮਾਹਿਰ ਮੰਨਦੇ ਹਨ ਕਿ X9 CME ਤੋਂ ਸੂਰਜੀ ਕਣ ਧਰਤੀ ਦੇ ਨਾਲ ਟਕਰਾ ਸਕਦੇ ਨੇ। ਇਸ ਹਫ਼ਤੇ ਦੇ ਅੰਤ ਦੇ ਵਿੱਚ ਮੈਗਨੇਟੋਸਫੀਅਰ ਵਿੱਚ ਇੱਕ ਵੱਡੇ ਤੂਫਾਨ ਦੇ ਆਉਣ ਦੀ ਸੰਭਾਵਨਾ ਹੈ। ਇਸ ਤੂਫਾਨ ਨੂੰ ਜੀਓਮੈਗਨੈਟਿਕ ਤੂਫਾਨ ਜਾਂ ਤੂਫਾਨ G3 ਕਿਹਾ ਜਾਂਦਾ ਹੈ। G3 ਤੂਫਾਨ ਧਰਤੀ ਦੇ ਚੱਕਰ ਕੱਟਣ ਵਾਲੇ ਉਪਗ੍ਰਹਿਾਂ ਵਿੱਚ ਮਾਮੂਲੀ ਵਿਘਨ ਪਾ ਸਕਦਾ ਹੈ ਅਤੇ ਘੱਟ ਬਾਰੰਬਾਰਤਾ ਵਾਲੇ ਰੇਡੀਓ ਅਤੇ ਨੈਵੀਗੇਸ਼ਨ ਪ੍ਰਣਾਲੀਆਂ ਲਈ ਸਮੱਸਿਆਵਾਂ ਪੈਦਾ ਕਰ ਸਕਦਾ ਹੈ।